5 ਤੋਂ 2024 ਨੂੰ ਇੱਕ ਪਰਚਾ ਦਰਜ ਹੋਇਆ ਸੀਗਾ ਜਿਹਦੇ ਚ ਸਿਰਫ ਇੰਨੀ ਵੀ ਕਿਸੇ ਦੇ ਕੋਈ ਵੈਪਨਸ ਵਗੈਰਾ ਮੰਗਵਾਏ ਸੀਗੇ ਉਹਦਾ ਸੀਗਾ ਔਰ ਜਾ ਕੇ ਕਿਤੇ ਬਾਹਰ ਗੈਂਗਸਟਰਾਂ ਨੂੰ ਵਗੈਰਾ ਨੂੰ ਸਪਲਾਈ ਕਰਦੇ ਸੀਗੇ ਉਸ ਦੇ ਉੱਤੇ ਜਿਹੜੀ ਆ ਲੋਕਲ ਪੁਲਿਸ ਨੇ ਡੀਐਸਪੀ ਸਾਹਿਬ ਨੇ ਐਸਐਚਯੂ ਤੇ ਉਧਰੋਂ ਜਿਹੜੀ ਜਨਰੇਟ ਹੋਈ ਇੰਪੋਰਟੈਂਟ ਇੰਟੈਲੀਜੈਂਸ ਕਿ ਕੋਈ ਜੋਬਨ ਜੋਬਰ ਨਾਮ ਦਾ ਬੰਦਾ ਹੈ ਜਿਹਦੇ ਇਨਵੋਲਡ ਹੈ ਉਹਦੀ ਜਦੋਂ ਐਲਓਸੀ ਖਲਾਈ ਗਈ ਉਹਨੂੰ ਇੰਟਰਸੈਪਟ ਕਰ ਲਿਆ ਗਿਆ 에어ਪੋਰਟ ਦੇ ਉੱਤੇ ਨਾਲ ਜਿਹੜੇ ਛੱਡਣ ਗਏ ਸੀ ਕਰਦੇ ਕਰਾਂਦੇ ਉਹਦੇ ਚ ਪਹਿਲੇ ਇਸ ਤੋਂ ਪਹਿਲੇ ਜਿਹੜੇ ਹੈ ਜਿਹੜੀ ਪੀਸੀ ਕੀਤੀ ਸੀ 6 ਬੰਦੇ ਉਹਦੇ ਚ ਗ੍ਰਿਫਤਾਰ ਹੋ ਸਕੇ ਸੀ ਤੇ ਮੇਨ ਜਿਹੜਾ ਕਿੰਗਪਿੰਨ ਸੀਗਾ ਰਣਜੀਤ ਏਲੀਅਸ ਰਾਣਾ ਸੀਗਾ ਜਿਹੜਾ ਰਾਜੋਕੇ ਪਿੰਡ ਦਾ ਉਹਦੀ ਵੀ ਜਿਹੜੀ ਹੈ ਐਲਓਸੀ ਖੋਲ ਦਿੱਤੀ ਗਈ ਸੀ ਕਿ ਔਰ ਉਹ ਅੱਜ ਤੋਂ 5-6 ਦਿਨ ਪਹਿਲੇ ਮਹਾਰਾਜਗੰਜ ਜਿਹੜੀ ਨੇਪਾਲ ਇੰਡੀਆ ਦੀ ਬਾਰਡਰ ਪੈਂਦਾ ਉੱਥੇ ਉਹ ਇੰਟਰਸੈਪਟ ਹੋ ਗਿਆ ਸੀ ਇੱਥੋਂ ਫਿਰ ਟੀਮ ਗਈ ਉਹਨੂੰ ਲੈ ਕੇ ਆਏ ਤਾਂ ਉਹਨੂੰ ਇੰਟਰੋਗੇਟ ਕੀਤਾ ਤਾਂ ਉਹ ਮੰਨ ਗਿਆ ਕਿ ਮੈਂ ਬਾਹਰੋਂ ਪਾਰੋਂ ਡਰੱਗਸ ਵਗੈਰਾ ਉਹਦੇ ਕੰਟੈਕਟ ਸੀਗੇ ਉੱਥੋਂ ਡਰੱਗਸ ਵੀ ਮੰਗਾਂਦਾ ਸੀ ਉਹ ਵੀ ਸਪਲਾਈ ਕਰਦਾ ਸੀ ਔਰ ਜਿਹੜੇ ਵੈਪਨਸ ਮੰਗਾਂਦਾ ਸੀਗਾ ਇਹ ਅੱਗੇ ਯੂਪੀ ਹਰਿਆਣਾ ਇੱਧਰ ਦੇ ਜਿਹੜੇ ਗੈਂਗਸਟਰ ਵਗੈਰਾ ਸੀ ਉਹਨਾਂ ਨੂੰ ਇਹ 4.5 ਲੱਖ ਰੁਪਏ 5.5 ਲੱਖ ਰੁਪਏ ਜਿੰਨੀ ਜਿੰਨੇ ਸਾਨੂੰ ਲੋਡ ਸੀਗੀ ਸਪਲਾਈ ਘੱਟ ਸੀ ਤਾਂ ਡਿਮਾਂਡ ਜ਼ਿਆਦਾ ਸੀ ਉਸ ਹਿਸਾਬ ਨਾਲ ਪੈਸੇ ਲਾ ਲੈਂਦਾ ਸੀ ਔਰ ਇੱਥੋਂ ਇੱਕ ਇੱਕ ਬੈਗ ਚ ਪਾ ਕੇ ਬਸ ਤੇ ਚੜ ਜਾਂਦੇ ਸੀਗੇ ਇੱਕ ਇੱਕ ਦੋ ਦੋ ਵੈਪਨ ਕਰਕੇ ਉੱਥੇ ਭੇਜ ਦਿੰਦਾ ਸੀ ਔਰ ਬਲੌਂਗੀ ਜਿਹੜਾ ਕਿਸੇ ਹੋਟਲ ਦੇ ਵਿੱਚ ਇਹ ਰਹਿੰਦੇ ਸੀ ਜਾ ਕੇ ਜਿੱਥੇ ਡੀਲ ਕਰਦੇ ਸੀਗੇ ਜਿਆਦਾ ਇਹਨਾਂ ਦੀ ਜਿਹੜੀ ਜਾਣ ਦਾ ਮੋਡਸ ਪ੍ਰੈਂਟ ਸੀ ਉਹ ਬਸਤੀ ਜਾਂਦੇ ਸੀ ਜਾਂ ਟ੍ਰੇਨ 'ਚ ਜਾਂਦੇ ਸੀ ਤਾਂਕਿ ਆਮ ਲੋਕਾਂ ਨੂੰ ਜਾਂ ਪੁਲਿਸ ਘੱਟ ਤਲਾਸ਼ੀ ਵਗੈਰਾ ਲੈਂਦੀ ਤਾਂ ਜਿਹੜਾ ਸ਼ੱਕ ਨਾ ਪਵੇ ਤੋ ਉਸ ਜਿਹੜਾ ਰਾਣਾ ਹੈਗਾ ਇਹਦੀ ਹੁਣ ਜਦੋਂ ਲਿਆ ਕੇ ਮਜੀਦ ਪੁਛਗਿਸ ਕੀਤੀ ਗਈ ਤਾਂ ਪੁਛਗਿਸ ਤੋਂ ਇਹਦੇ ਕੋਲੋਂ ਇੱਕ ਬਲੌਕ ਪਿਸਟਲ ਤੇ 1 ਕਿਲੋ ਦੇ ਕਰੀਬ ਜਿਹੜੀ ਹੈ ਹੀਰੋਇਨ ਇਹਨੇ ਰਿਕਵਰ ਕਰਾਈ ਹੈ ਤੇ ਹੁਣ ਇਹ ਜਿਹੜਾ ਕੇਸ ਹੈਗਾ ਇਹਦੇ ਚ ਇਹੀ ਮੁਲਜ਼ਮ ਇੱਕ ਰਹਿ ਗਿਆ ਸੀਗਾ ਜਿਹੜਾ ਮੇਨ ਸੀਗਾ ਕਿੰਗਪਿੰਨ ਤੇ ਇਹਦੇ ਚ ਸਾਰੇ ਜਿਹੜੇ ਆ ਅਕਿਊਜ਼ ਗ੍ਰਿਫਤਾਰ ਹੋ ਚੁੱਕੇ ਆ ਸਰ ਇਹ ਸਮਾਨ ਨੂੰ ਕੋਈ ਡਰੋਨ ਕਰਦੀ ਬਚੋ ਕੀਤੀ ਜਾਂਦੀ ਬਿਲਕੁਲ ਜੀ ਇਹ ਜਿਹੜੇ ਬਲੌਕ ਪਿਸਟਲ ਵੀ ਆਏ ਸੀਗੇ ਇਹ ਡਰੋਨ ਦੇ ਰਾਹੀਂ ਆਏ ਸੀਗੇ ਇਹਨਾਂ ਨੇ ਮਤਲਬ ਜਿਵੇਂ ਟਾਰਗੇਟ ਕਰ ਲੈਂਦੇ ਕਿਤੇ ਡਰੋਨ ਕੋਆਰਡੀਨੇਟਸ ਵਗੈਰਾ ਭੇਜਦੇ ਆ ਉਹ ਨਹੀਂ ਪਹੁੰਚ ਸਕੀ ਜਿਹੜੀ ਕਨਸਾਈਨਮੈਂਟ ਸੀਗੀ ਫਿਰ ਇਹ ਦੇਖਦੇ ਆ ਵੀ ਬਿਲਕੁਲ ਤਾਰਾਂ ਦੇ ਨੇੜੇ ਘਰ ਕੇ ਦਾ ਇਦਾਂ ਹੀ ਇਹਨਾਂ ਨੇ ਦੋ ਦੋ ਜਿਹੜੇ ਮੁੰਡੇ ਨਾਲ ਸੀਗੇ ਉਹਨਾਂ ਨੂੰ ਇਸੇ ਕਰਕੇ ਵਿੱਚ ਲਪੇਟੇ ਚ ਲਿਆ ਕਿ ਤੁਹਾਨੂੰ ਅਸੀਂ ਲੱਖ ਰੁਪਏ ਦੇ ਦਿਆਂਗੇ ਤੁਸੀਂ ਕਨਸਾਈਨਮੈਂਟ ਇੱਥੇ ਮੰਗਾ ਲਓ ਉਹਦੇ ਉਹਨਾਂ ਦੇ ਘਰ ਦੀ ਜਿਹੜੀ ਲੋਕੇਸ਼ਨ ਭੇਜੀ ਸੀ ਔਰ ਉਹ ਡਰੋਨ ਜਿਹੜਾ ਸਕਸੈਸਫੁਲੀ ਉੱਥੇ ਡਰਾਪਿੰਗ ਕਰ ਗਿਆ